ਔਰ ਸਦੀ ਚੌਦਵੀਂ ਮੁਹੰਮਦ ਦੇ ਨਾਲ ਗੱਲ ਕਰਦੀ ਆ ਕਿ ਜਿਹੜਾ ਮੇਰਾ ਪਰਵਰਦਿਗਾਰ ਇੱਧਰ ਆਉਣਾ, ਉਹਦੀ ਪਹਿਚਾਣ ਕੀ ਹੋਏਗੀ, ਕਿਸ ਤਰ੍ਹਾਂ ਪਤਾ ਲੱਗੇਗਾ ਕਿ ਸਾਡਾ ਉਹ ਪੀਰਾਂ ਦਾ ਪੀਰ ਅਕਾਲ ਪੁਰਖ ਪਰਵਰਦਿਗਾਰ ਨੂਰੀ ਅੱਲਾਹ ਆ ਰਿਹਾ। ਸੋ ਕਿਸ ਤਰ੍ਹਾਂ ਹੈ, ਸਦੀ ਚੌਦਵੀਂ ਮੁਹੰਮਦ ਸਾਹਿਬ ਨੂੰ ਦੱਸ ਰਹੀ ਹੈ। ਉਸ ਤੋੜਨ ਆਉਣਾ ਸ਼ਰ੍ਹਾਂ ਦੀਆਂ ਜੰਜੀਰਾਂ। ਜਿਹੜਾ ਸੰਸਾਰ ਅੱਜ ਤੱਕ ਸ਼ਰ੍ਹਾਂ ਦੇ ਵਿੱਚ ਬੱਝਿਆ ਹੋਇਆ, ਉਹ ਜਿਹੜਾ ਆਉਣ ਵਾਲਾ, ਉਹਨੇ ਸਾਰੀਆਂ ਸ਼ਰ੍ਹਾਵਾਂ ਖਤਮ ਕਰ ਦੇਣੀਆਂ। ਸ਼ਰ੍ਹਾਂ ਨੂੰ ਖਤਮ ਕਰਕੇ ਕਰਨਾ ਕੀ ਆ? ਇੱਥੇ ਸਿਰਫ ਤੇ ਸਿਰਫ ਭਗਤ ਔਰ ਭਗਵਾਨ ਦੀ ਗੱਲ ਰਹੇਗੀ, ਆਤਮਾ ਔਰ ਪਰਮਾਤਮਾ ਦੀ ਗੱਲ ਰਹੇਗੀ, ਹੋਰ ਕੋਈ ਸ਼ਰ੍ਹਾ ਨਹੀਂ ਰਹੇਗੀ। ਉਸ ਤੋੜਨ ਆਉਣਾ ਸ਼ਰ੍ਹਾ ਦੀਆਂ ਜੰਜੀਰਾਂ, ਜ਼ਾਹਰ ਜ਼ਹੂਰ ਕਰੇ ਰੁਸ਼ਨਾਈ ਆ, ਜਿਸ ਦੇ ਸੀਸ ਉੱਤੇ, ਇਹ ਹੁਣ ਪਹਿਚਾਣ ਦੱਸਣ ਲੱਗੀ ਆ ਆਉਣ ਵਾਲੇ ਦੀ, ਜਿਸ ਦੇ ਸੀਸ ਉੱਤੇ ਸਾਡੇ ਗ੍ਰਹਿ ਵੜਦਿਆਂ, ਯਾਨੀ ਕਿ ਅਰਬ ਕੰਟਰੀ ਜਾਂਦਿਆਂ ਵੜਦਿਆਂ ਉਸ ਧਰਤੀ ਦੇ ਉੱਤੇ, ਜਿਸ ਦੇ ਸੀਸ ਉੱਤੇ ਸਾਡੇ ਗ੍ਰਹਿ ਵੜਦਿਆਂ ਸੀਸ ਤੇ ਹੋਵੇ ਨੀਲਾ ਚੀਰਾ। ਹਜ਼ੂਰ ਸ਼ਹਿਨਸ਼ਾਹ ਜੀ ਜਦੋਂ ਵਿਦੇਸ਼ੀ ਟੂਰ ਤੇ ਇਹ ਸ਼ਹਿਨਸ਼ਾਹੀ ਸੰਮਤ ਅੱਠ ਵਿੱਚ ਗਏ, ਉਦੋਂ ਆਪਣੇ ਸੀਸ ਦੇ ਉੱਤੇ ਨੀਲੇ ਰੰਗ ਦਾ ਚੀਰਾ ਬੰਨ੍ਹ ਕੇ ਗਏ। ਅਗਰ ਕਿਸੇ ਨੇ ਇਸ ਦਾ ਪ੍ਰੂਫ ਲੈਣਾ ਹੋਵੇ, ਦਾਸ ਕੋਲ ਹਜ਼ੂਰ ਸ਼ਹਿਨਸ਼ਾਹ ਜੀ ਦਾ ਇਹ ਸਤ ਸਰੂਪ ਹੈ, ਜਿਹਦੇ ਉੱਤੇ ਮੇਰੇ ਪਿਤਾ ਪਰਮੇਸ਼ਵਰ ਨੇ ਉਸ ਧਰਤੀ ਤੇ ਜਾਣ ਲੱਗਿਆ ਆਪਣੇ ਸੀਸ ਦੇ ਉੱਤੇ ਨੀਲਾ ਚੀਰਾ ਬੰਨ੍ਹਿਆ। ਔਰ ਸਦੀ ਚੌਦਵੀਂ ਕਹਿੰਦੀ ਕਿ ਉਹ ਜਦੋਂ ਆਇਆ, ਉਹ ਸ਼ਰ੍ਹਾ ਦੀਆਂ ਜੰਜੀਰਾਂ ਨੂੰ ਤੋੜ ਦੇਗਾ। ਜਿਸ ਦੇ ਸੀਸ ਉੱਤੇ ਸਾਡੇ ਗ੍ਰਹਿ ਵੜਦਿਆਂ ਸੀਸ ਤੇ ਹੋਵੇ ਨੀਲਾ ਚੀਰਾ, ਨੀਲੀ ਧਾਰ ਰੰਗ ਰੰਗਾਈ ਆ, ਮੇਰਾ ਮਾਲਕ ਪੀਰਨ ਪੀਰਾ, ਉਹ ਮੇਰਾ ਮਾਲਕ ਪੀਰਾਂ ਦਾ ਪੀਰ ਆ, ਬੇਪਰਵਾਹ ਸੋਭਾ ਪਾਈ। ਉਹ ਹੀ ਇੱਕ ਬੇਪਰਵਾਹ ਜਿਹਨੇ ਸਾਡੀਆਂ ਸ਼ਰ੍ਹਾ ਦੀਆਂ ਜੰਜੀਰਾਂ ਤੋੜਨ ਵਾਸਤੇ ਆਉਣਾ। ਇਹਦਾ ਭੁਲੇਖਾ ਹਜ਼ੂਰ ਸ਼ਹਿਨਸ਼ਾਹ ਜੀ ਸ਼ਹਿਨਸ਼ਾਹੀ ਸੰਮਤ ਦਸ ਦੇ ਵਿੱਚ ਫਿਰ ਇੱਕ ਵਾਰੀ ਕਿਸ ਤਰ੍ਹਾਂ ਕਰਦੇ ਨੇ। ਦੋ ਜਹਾਨ ਕਹਿਣ ਬੰਦਾ ਕਹੇ ਨਾ ਕਹੇ, ਲੇਕਿਨ ਦੋ ਜਹਾਨ, ਕਿਉਂਕਿ ਉਹਨਾਂ ਨੂੰ ਉਹ ਪਰਵਰਦਿਗਾਰ ਨਜ਼ਰ ਆ ਰਿਹਾ।
ਕਹਿਣ ਕੀ ਕਹਿੰਦੇ ਨੇ? ਵੇਖੋ ਪੁਰਖ ਅਕਾਲਾ ਦੀਨ ਦਿਆਲਾ ਪਰਵਰਦਿਗਾਰ ਸਾਂਝਾ ਯਾਰ। ਸਾਂਝਾ ਯਾਰ ਤੇ ਉਹ ਤਾਂ ਹੀ ਹੋਊਗਾ ਜੇ ਸ਼ਰ੍ਹਾ ਦੀ ਕੋਈ ਵੀ ਜੰਜੀਰ ਨਹੀਂ ਹੋਏਗੀ। ਸ਼ਰ੍ਹਾ ਖਤਮ ਕਰੇਗਾ ਤਦ ਹੀ ਉਹ ਸਾਰਿਆਂ ਦਾ ਸਾਂਝਾ ਯਾਰ। ਹਿੰਦੂ, ਮੁਸਲਮ, ਸਿੱਖ, ਈਸਾਈ, ਪਾਰਸੀ, ਬੋਧੀ, ਜੈਨੀ, ਸਾਰਿਆਂ ਦਾ ਇੱਕੋ ਇੱਕ ਪਰਮਾਤਮਾ। ਦੋ ਜਹਾਨ ਕਹਿਣ ਵੇਖੋ ਪੁਰਖ ਅਕਾਲਾ ਦੀਨ ਦਿਆਲਾ ਪਰਵਰਦਿਗਾਰ ਸਾਂਝਾ ਯਾਰ, ਜੋਤੀ ਧਾਰ ਬਣ ਗਿਆ ਬੰਦਾ। ਹੁਣ ਇਹ ਜਿਹੜਾ ਜਨ ਭਗਤ ਹੈ, ਭਗਤਾਂ ਵਿੱਚ ਤੇ ਜਨ ਭਗਤਾਂ ਵਿੱਚ ਵੀ ਦਸ ਸੱਚ ਕਰਦਾ ਫਰਕ ਹੈ। ਜਿਹੜਾ ਜਨ ਭਗਤ ਹੈ ਉਹਨੂੰ ਬੰਦਾ ਨਜ਼ਰ ਨਹੀਂ ਆਉਂਦਾ। ਉਹਨੂੰ ਕੀ ਨਜ਼ਰ ਆਉਂਦਾ? ਪਰਵਰਦਿਗਾਰ ਪਰਬ੍ਰਹਮ। ਵੇਖੋ ਪੁਰਖ ਅਕਾਲਾ ਦੀਨ ਦਿਆਲਾ ਪਰਵਰਦਿਗਾਰ ਸਾਂਝਾ ਯਾਰ, ਜੋਤੀ ਧਾਰ ਬਣ ਗਿਆ ਬੰਦਾ। ਉਹ ਕਰਦਾ ਕੀ ਹੈ? ਬੰਦਗੀ ਤੋਂ ਰਹਿਤ ਆਪਣਾ ਖੇਲ ਖਿਲਾਈ ਹੈ। ਉਹਦਾ ਖੇਲ ਐਸਾ, ਆਪਣੇ ਭਗਤਾਂ ਨੂੰ ਬੰਦਗੀ ਤੋਂ ਰਹਿਤ ਕਰ ਲਿਆ। ਤੁਹਾਨੂੰ ਬੰਦਗੀ ਕਰਨ ਦੀ ਜ਼ਰੂਰਤ ਨਹੀਂ, ਮੇਰੇ ਦਰਸ਼ਨ ਹੀ ਐਡੇ ਅਪਰ ਅਪਾਰ ਨੇ, ਮੇਰੇ ਚਰਨਾਂ ਦੀ ਪ੍ਰੀਤ ਹੀ ਐਡੀ ਅਪਰ ਅਪਾਰ ਹੈ, ਤੁਸੀਂ ਮੇਰੇ ਹੋ ਜਾਓ, ਮੈਂ ਤੁਹਾਡਾ ਹੋ ਜਾਵਾਂਗਾ। ਬੰਦਗੀ ਤੋਂ ਰਹਿਤ ਆਪਣਾ ਖੇਲ ਖਿਲਾਈ ਹੈ। ਹਜ਼ੂਰ ਸ਼ਹਿਨਸ਼ਾਹ ਜੀ ਨੇ, ਮੈਂ ਅੱਗੇ ਵੀ ਇੱਕ ਦੋ ਵਾਰੀ ਜ਼ਿਕਰ ਕੀਤਾ ਹੈ, ਥੋੜੀ ਦੇਰ ਦੀ ਗੱਲ ਹੈ, ਸੱਚੇ ਪਾਤਸ਼ਾਹ ਨੇ ਦਰਸ਼ਨ ਦਿੱਤੇ। ਕਾਫੀ ਸੰਗਤ ਦੇ ਵਿੱਚ ਮੈਂ ਖੜਾ, ਪਿਤਾ ਜੀ ਨੇ ਇਸ ਤਰ੍ਹਾਂ ਉਂਗਲੀ ਕਰਕੇ ਬੁਲਾਇਆ, ਸਵਰਨ। ਮੈਂ ਆਇਆ, ਨਮਸਕਾਰ ਕੀਤੀ। ਮੈਂ ਕਿਹਾ, ਪਿਤਾ ਜੀ ਦੱਸੋ। ਹਜ਼ੂਰ ਨੇ ਫਰਮਾਇਆ, ਸੰਭਲ ਦੀ ਗੱਲ ਵੱਧ ਤੋਂ ਵੱਧ ਕਰੋ। ਕਿਉਂ ਕਰੋ? ਕਿਉਂਕਿ ਉਸ ਪਰਵਰਦਿਗਾਰ ਨੇ ਆਪਣੀ ਖੇਡ ਇਸ ਧਰਤੀ ਦੇ ਉੱਤੇ ਗੁਰੂ ਪੀਰ ਪੈਗੰਬਰ ਅਵਤਾਰਾਂ ਦੇ ਵਿੱਚ ਬਹੁਤ ਕੀਤੀ ਹੈ, ਪਰ ਸੰਭਲ ਦੀ ਖੇਡ ਇਸ ਧਰਤੀ ਦੇ ਉੱਤੇ ਕਦੇ ਵੀ ਨਹੀਂ ਹੋਈ। ਪੇਸ਼ਨਗੋਈਆਂ ਜ਼ਰੂਰ ਨੇ ਕਿ ਉਸ ਅਕਾਲ ਪੁਰਖ ਨੇ ਸੰਭਲ ਦੇ ਵਿੱਚ ਆਉਣਾ, ਪਰ ਖੇਡ ਨਹੀਂ ਹੋਈ। ਖੇਡ ਅਕਾਲ ਪੁਰਖ ਨੇ ਆਪ ਆ ਕੇ ਕੀਤੀ ਤੇ ਉਹਨੇ ਆਖਿਆ, ਮੇਰੇ ਸੰਭਲ ਦਾ ਡੰਕਾ ਵਜਾ ਦਿਓ। ਇਹਦੇ ਬਾਰੇ ਵੇਦ ਵਿਆਸ ਜੀ ਨੇ ਵੀ ਆਪਣੇ ਸ਼ਲੋਕਾਂ ਦੇ ਵਿੱਚ ਲਿਖਿਆ, ਸੰਭਲ ਗ੍ਰਾਮੇ ਮੁਖਸਯ ਬ੍ਰਾਹਮਣਸਯ ਮਹਾਤਮਨੇ ਭਵਨੇ ਵਿਸ਼ਨੂੰ ਯਸ਼ ਸਹਿ ਕਲਕੀ ਪ੍ਰਾਦੁਰ ਭਵਿਸ਼ਯਤੀ, ਕਿ ਉਹ ਸੰਭਲ ਗ੍ਰਾਮ ਦੇ ਵਿੱਚ ਆਏਗਾ। ਹੁਣ ਇਸ ਸੰਸਾਰ ਨੂੰ ਇਹ ਪਤਾ ਤੇ ਲੱਗ ਗਿਆ ਉਹਨੇ ਸੰਭਲ ਦੇ ਵਿੱਚ ਆਉਣਾ, ਪਰ ਇਹ ਤੇ ਉਹਨੂੰ ਪਤਾ ਲੱਗਿਆ, ਤੁਹਾਨੂੰ ਜਨ ਭਗਤਾਂ ਨੂੰ ਪਤਾ ਲੱਗਾ ਕਿ ਸੰਭਲ ਕੀ ਹੈ। ਨਹੀਂ ਤੇ ਜਿੱਥੇ ਜਿੱਥੇ ਸੰਭਲ, ਉੱਥੇ ਉੱਥੇ ਕੋਈ ਨਾ ਕੋਈ ਇੱਕ ਅੱਧਾ ਮੰਦਰ ਜ਼ਰੂਰ ਹੈ, ਔਰ ਉਸ ਮੰਦਰ ਦੇ ਵਿੱਚ ਸਾਰੇ ਪੁਜਾਰੀ ਇਸ ਇੰਤਜ਼ਾਰ 'ਚ ਨੇ ਕਿ ਇੱਥੇ ਹੀ ਇਸੇ ਸੰਭਲ ਦੇ ਵਿੱਚ ਉਹ ਕਲਕੀ ਅਵਤਾਰ ਆਉਣਗੇ। ਔਰ ਉਸੇ ਚੀਜ਼ ਨੂੰ ਲੈ ਕੇ ਬੇਸ਼ੱਕ ਕਿਸੇ ਇੱਕ ਦੋ ਨੂੰ ਜ਼ਿਆਦਾ ਉਹਨੇ ਜਨਾਈ ਕਰਾ ਦਿੱਤੀ ਕਿ ਉਹ ਸੰਭਲ ਨਹੀਂ, ਸੰਭਲ ਉਹਦਾ ਸਰੀਰ ਹੈ ਜੋ ਉਸਨੇ ਆਪਣੀ ਤਾਕਤ ਨਾਲ ਆਪ ਤਿਆਰ ਕਰਨਾ। ਔਰ ਇਸ ਚੀਜ਼ ਨੂੰ ਦਸ਼ਮੇਸ਼ ਪਿਤਾ ਨੇ ਆਖਿਆ, ਭਲ ਭਾਗ ਪਿਆ ਉਸ ਭਲ ਭਾਗ ਪਿਆ ਇਹ ਸੰਭਲ ਕੇ ਹਰ ਜੋ ਹਰ ਮੰਦਰ ਆਵੇਂਗੇ। ਉਹਨਾਂ ਨੇ ਵੀ ਕਿਹਾ ਕਿ ਉਹ ਸੰਭਲ ਦੇ ਵਿੱਚ ਆਏਗਾ। ਪਰ ਸੰਭਲ ਬਾਰੇ ਜਨ ਭਗਤਾਂ ਨੂੰ ਅਕਾਲ ਪੁਰਖ ਨੇ ਕੀ ਆਖਿਆ ਕਿ ਜਿਸ ਤਰ੍ਹਾਂ ਸੰਸਾਰ ਸੰਭਲ ਦੇ ਵਿੱਚ ਰੁਲਿਆ ਹੋਇਆ, ਉਸ ਸੰਭਲ ਦੇ ਵਿੱਚ ਆਉਣਾ, ਉਸ ਸੰਭਲ ਦੇ ਵਿੱਚ ਆਉਣਾ, ਮੇਰੇ ਜਨ ਭਗਤ ਨਾ ਰੁਲਣ। ਕੀ ਫਰਮਾਨ ਹੈ ਮੇਰੇ ਦਾਤਾ ਦਾ? ਨੌ ਸੌ ਚੁਰਾਨਵੇਂ ਚੌਕੜੀ ਯੁੱਗ ਪਿੱਛੋਂ ਪੂਰਨ ਸਿੰਘ ਦਾ ਸਰੀਰ ਫੇਰ ਜੰਮਣਾ, ਜਿਸ ਨੂੰ ਸੰਭਲ ਕਹਿ ਕੇ ਅਵਤਾਰ ਪੈਗੰਬਰ ਗੁਰ ਗਏ, ਤਾਂ ਕਿ ਮੇਰਾ ਜਨ ਭਗਤ ਭੁਲੇਖੇ ਨਾ ਵਿੱਚ ਨਾ ਰਹਿ ਜਾਵੇ ਕਿ ਸੰਭਲ ਕੀ ਹੈ। ਔਰ ਸੰਭਲ ਦੇ ਵਿੱਚ ਆ ਕੇ ਮੇਰੇ ਦਾਤਾ ਨੇ, ਆਪ ਜੀ ਦੇ ਪਿਤਾ ਪਰਮੇਸ਼ਰ ਨੇ ਆਪਣਾ ਆ ਕੇ ਪ੍ਰਗਟਾਵਾ ਕਰ ਦਿੱਤਾ। ਪਾਤਸ਼ਾਹ ਨੇ ਸਮਝਾਉਣ ਦੇ ਬੜੇ ਤਰੀਕੇ ਕੀਤੇ। ਕੱਤਕ ਦਾ ਮਹੀਨਾ ਗ੍ਰੰਥ ਨੰਬਰ ਚੌਵੀ ਦੇ ਵਿੱਚ ਕੀ ਕਹਿੰਦਾ? ਕੱਤਕ ਕਹੇ ਧਰਨੀਏ ਮੈਂ ਹੈਰਾਨ ਹੋ ਗਿਆ। ਤੁਸੀਂ ਅੱਜ ਵੀ ਕਿਸੇ ਦੇ ਨਾਲ ਗੱਲ ਕਰੋ, ਹਰ ਇੱਕ ਬੰਦਾ ਕਹੇਗਾ ਉਹ ਨਿਰਗੁਣ ਨਿਰੰਕਾਰ ਹੈ, ਉਹ ਬਿਨਾਂ ਦਿਸਣ ਵਾਲਾ ਨਹੀਂ ਹੈ, ਉਹ ਬਿਨਾਂ ਆਕਾਰ ਤੋਂ ਹੈ, ਉਹਨੂੰ ਦੇਖਿਆ ਨਹੀਂ ਜਾ ਸਕਦਾ। ਧਰਨੀ ਕਹੇ ਧਰਨੀਏ ਮੈਂ ਹੈਰਾਨ ਹੋ ਗਿਆ, ਭਗਤਾਂ ਦੇ ਅੰਦਰ ਵਸਦਾ।
ਹੁਣ ਭਗਤਾਂ ਦੇ ਅੰਦਰ ਕੌਣ ਵਸ ਸਕਦਾ? ਇੱਕੋ ਇੱਕ ਪਰਮਾਤਮਾ, ਅੱਲਾ ਗੋਡ, ਇੱਕੋ ਇੱਕ ਪਰਮਾਤਮਾ। ਇਹਦਾ ਅੱਗੇ ਪਾਤਸ਼ਾਹ ਅਗਲੀਆਂ ਸਤਰਾਂ ਦੇ ਵਿੱਚ ਹੂਬਹੂ ਦੱਸ ਦਿੰਦੇ ਨੇ। ਕੱਤਕ ਕਹੇ ਧਰਮੀਏ ਮੈਂ ਹੈਰਾਨ ਹੋ ਗਿਆ, ਭਗਤਾਂ ਦੇ ਅੰਦਰ ਵਸਦਾ ਹੋਰ ਲੱਭਣ ਦੀ ਲੋੜ ਰਹੇ ਨਾ ਰਾਈਆ। ਜੇ ਕਿਸੇ ਬਾਹਰੋਂ ਲੱਭਣਾ, ਭਗਤਾਂ ਦੇ ਅੰਦਰ ਤੋਂ ਵਸ ਰਿਹਾ, ਉਹ ਐਸੀ ਪਾਵਰ ਆ। ਜੇ ਕਿਸੇ ਬਾਹਰੋਂ ਲੱਭਣਾ ਤੇ ਰੂਪ ਵੇਖਣਾ ਜੱਟ ਦਾ। ਹੁਣ ਜੇ ਤੁਸੀਂ ਸੰਸਾਰ ਨਾਲ ਹੀ ਗੱਲ ਕਰੋ, ਉਹਦਾ ਰੂਪ ਜੱਟ ਦਾ, ਪਰ ਉਹ ਕਣ ਕਣ ਦੇ ਵਿੱਚ ਸਮਾਇਆ ਹੋਇਆ, ਇਸ ਤਰ੍ਹਾਂ ਸੰਸਾਰ ਮੰਨਣ ਨੂੰ ਤਿਆਰ ਨਹੀਂ। ਕੌਣ ਮੰਨਦਾ? ਜਨ ਭਗਤ, ਜਿਨ੍ਹਾਂ ਦੀ ਉਹਨੇ ਤੀਜੀ ਅੱਖ ਖੋਲ੍ਹੀ, ਆਪਣਾ ਦਰਸ ਦੀਦਾਰ ਦਿੱਤਾ, ਤੁਹਾਨੂੰ ਯਕੀਨ ਦਵਾ ਦਿੱਤਾ ਕਿ ਮੈਂ ਪਰਮਾਤਮਾ, ਤਾਂ ਤੁਹਾਨੂੰ ਉਹ ਬੰਦਿਆਂ ਵਰਗਾ ਬੰਦਾ ਨਜ਼ਰ ਨਹੀਂ ਆਏਗਾ। ਕੌਣ ਨਜ਼ਰ ਆਏਗਾ? ਪਰਮਾਤਮਾ ਨਜ਼ਰ ਆਏਗਾ। ਜੇ ਕਿਸੇ ਬਾਹਰੋਂ ਲੱਭਣਾ ਤੇ ਰੂਪ ਵੇਖਣਾ ਜੱਟ ਦਾ, ਸਿੱਧਾ ਸਾਦਾ ਨਜ਼ਰੀ ਆਈਆ। ਇਹ ਕਿਉਂ ਆਖਿਆ ਕੱਤਕ ਨੇ? ਕਿਉਂਕਿ ਆਪ ਜੀ ਨੂੰ ਪਤਾ ਹਜ਼ੂਰ ਸ਼ਹਿਨਸ਼ਾਹ ਜੀ ਹਰ ਵੇਲੇ ਆਪਣੇ ਸੀਸ ਦੇ ਉੱਤੇ ਪੰਜਮੁਖੀ ਤਾਜ ਨਹੀਂ ਰੱਖ ਰੱਖਦੇ ਸੀ, ਸਿੱਧਾ ਸਾਦਾ ਰੂਪ ਵੀ ਆਪਣਾ ਦਿਖਾਇਆ। ਪਰ ਜਿਸ ਤਰ੍ਹਾਂ ਉਸ ਨੂੰ ਆਉਣ ਵਾਲੇ ਪਰਵਰਦਗਾਰ ਨੂੰ ਨੂਰੀ ਕਿਹਾ, ਪ੍ਰਕਾਸ਼ ਕਿਹਾ, ਇਹਦੇ ਬਾਰੇ ਅਗਲੀ ਸਤਰ ਦੇ ਵਿੱਚ ਪਾਤਸ਼ਾਹ ਕੀ ਫਰਮਾਨ ਕਰਦੇ ਨੇ? ਜੇ ਪ੍ਰਕਾਸ਼ ਤੱਕਣਾ, ਕਿਉਂਕਿ ਹੈ ਹੀ ਪ੍ਰਕਾਸ਼, ਜੇ ਪ੍ਰਕਾਸ਼ ਤੱਕਣਾ ਲਟ ਲਟ ਦਾ, ਫਿਰ ਨੂਰ ਨੂਰਾਨਾ ਡਗਮਗਾਈਆ। ਉਹ ਇਹੋ ਜਿਹੀ ਦ੍ਰਿਸ਼ਟੀ ਵੀ ਦਿੰਦਾ ਹੈ ਓਨੇ ਹੀ ਅਕਸ ਦੇ ਵਿੱਚ, ਜੇ ਜਿਸਨੇ ਜੱਟ ਦਾ ਰੂਪ ਧਰਿਆ, ਓਨੇ ਹੀ ਅਕਸ ਦੇ ਵਿੱਚ ਉਹ ਪ੍ਰਕਾਸ਼ ਹੀ ਪ੍ਰਕਾਸ਼ ਵੀ ਨਜ਼ਰ ਆਉਂਦਾ ਹੈ, ਜਿਹਨੂੰ ਜਿਹਨੂੰ ਉਹ ਆਪਣੀ ਦੇਖਣ ਵਾਲੀ ਅੱਖ ਦੇ ਵਿੱਚ। ਸੋ ਦਾਸ ਬੇਨਤੀ ਕਰਦਾ ਹੈ, ਕੁਝ ਸਮੇਂ ਵਾਸਤੇ ਗ੍ਰੰਥ ਤੋਂ ਹਰ ਬਾਣੀ ਸਾਂਝੀ ਕਰਾਂਗੇ। ਤੁਸੀਂ ਪੜ੍ਹੋਗੇ ਵੀਰ ਜੀ?